ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਸੂਹੀ ਮਹੱਲਾ ਪੰਜਵਾ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਧਰ ਹਰ ਨਾਗਰ। ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਧਰ ਹਰ ਨਾਗਰ। ਚਰਨ ਕਮਲ ਸਰਨਾਏ ਨਾਰਾਇਣ, ਦੀਨਾ ਨਾਥ ਭਗਤ ਪਰਾਇਣ। ਰਹਾਉ। ਅਨਾਥਾਂ ਨਾਥ ਭਗਤ ਭੈ ਮੇਟਨ, ਸਾਧ ਸੰਗ ਜਮਦੂਤ ਨ ਭੇਟਨ। ਜੀਵਨ ਰੂਪ ਅਨੂਪ ਦਇਆਲਾ, ਰਵਣ ਗੁਣਾ ਕਟਿਐ ਜਮ ਜਾਲਾ। ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਰੋਗ ਰੂਪ ਮਾਇਆ ਨਾ ਵਿਆਪੈ। ਜਪ ਗੋਬਿੰਦ ਸੰਗੀ ਸਭ ਤਾਰੇ, ਪੋਹਤ ਨਾਹੀ ਪੰਚ ਬਟਵਾਰੇ। ਮਨ ਬਚ ਕਰਮ ਪ੍ਰਭ ਏਕ ਧਿਆਈ, ਸਰਬ ਫਲਾ ਸੋਈ ਜਨ ਪਾਏ।
ਧਾਰ ਅਨੁਗ੍ਰਹ ਆਪਣਾ ਪ੍ਰਭ ਕੀਨਾ, ਕੇਵਲ ਨਾਮ ਭਗਤ ਰਸ ਦੀਨਾ। ਆਦ ਮਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨ ਕੋਈ। ਆਦ ਮਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੂਹੀ ਮਹੱਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਧਾਰ ਹਰ ਨਾਗਰ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਬੇਨਤੀ ਕਰਦੇ ਆ, ਸਾਨੂੰ ਸਮਝਾਉਂਦੇ ਨੇ, ਭਾਈ ਇਵੇਂ ਬੇਨਤੀ ਕਰਿਆ ਕਰ ਕਿ ਅਸੀਂ ਮਨੁੱਖ ਮਿਥਨ ਮੋਹ ਅਗਨ ਸ਼ੋਕ ਸਾਗਰ ਦਾ ਭਾਵ ਮਿਥਿਆ ਹੋਇਆ ਮੋਹ, ਜਿਹੜੀਆਂ ਮਿਥੀਆਂ ਹੋਈਆਂ ਚੀਜ਼ਾਂ ਨੇ, ਨਾਸ਼ਵੰਤ ਨੇ, ਉਹਨਾਂ ਦੇ ਮੋਹ ਦੇ ਵਿੱਚ ਪਏ ਹੋਏ ਆ, ਭਾਵ ਕਿ ਅਗਨੀ ਦੇ ਸਾਗਰ ਦੇ ਵਿੱਚ, ਚਿੰਤਾ ਦੇ ਸਮੁੰਦਰ ਦੇ ਵਿੱਚ ਡੁੱਬੇ ਪਏ ਆ। ਕਰ ਕਿਰਪਾ, ਤੂੰ ਕਿਰਪਾ ਕਰਕੇ ਉਧਰ ਹਰ ਨਾਗਰ, ਹੇ ਨਾਗਰ, ਹੇ ਸੋਹਣੇ ਹਰੀ ਪਰਮਾਤਮਾ ਅਕਾਲ ਪੁਰਖ ਜੀ, ਸਾਨੂੰ ਇਹਦੇ ਚੋਂ ਬਚਾ ਲੈ। ਚਰਨ ਕਮਲ ਸ਼ਰਨਾਏ ਨਾਰਾਇਣ, ਦੀਨਾ ਨਾਥ ਭਗਤ ਪਾਰਾਇਣ। ਕਿ ਅਸੀਂ ਸਾਰੇ ਤੇਰਿਆਂ ਚਰਨਾਂ ਦੀ ਸ਼ਰਨ ਦੇ ਵਿੱਚ ਹਾਂ, ਤੇਰੇ ਅੱਗੇ ਬੇਨਤੀ ਕਰਦੇ ਹਾਂ, ਤੇਰੀ ਚਰਨ ਸ਼ਰਨ ਆਏ ਹਾਂ। ਦੀਨਾ ਨਾਥ ਦਾ ਭਾਵ ਤੂੰ ਦੀਨਾਂ ਦਾ ਨਾਥ ਹੈ, ਜਿਨ੍ਹਾਂ ਦਾ ਕੋਈ ਨਹੀਂ ਹੈ ਅਕਾਲ ਪੁਰਖ ਜੀ, ਤੂੰ ਉਹਨਾਂ ਦੇ ਉੱਤੇ ਵੀ ਮਿਹਰ ਕਰਨ ਵਾਲਾ ਹੈ। ਭਗਤ ਪਰਾਇਣ, ਪਰਾਇਣ ਦਾ ਭਾਵ ਹੁੰਦਾ ਹੈ ਆਸਰਾ, ਆਪਣਿਆਂ ਭਗਤ ਜਨਾਂ ਦਾ ਓਟ ਆਸਰਾ ਹੈ, ਜਿਨ੍ਹਾਂ ਦਾ ਕੋਈ ਨਾਥ ਨਹੀਂ, ਤੂੰ ਉਹਨਾਂ ਦੀਨਾਂ ਦਾ ਵੀ ਨਾਥ ਤੂੰ ਜਿਹੜਾ ਹੈ ਮਾਲਕ ਹੈ। ਰਹਾਉ। ਅਨਾਥਾਂ ਨਾਥ ਭਗਤ ਭੈ ਮੇਟਨ, ਅਨਾਥਾਂ ਦੇ ਨਾਥ, ਨਿਆਸਰਿਆਂ ਦੇ ਆਸਰੇ ਮਾਲਕ ਜੀ, ਭਗਤਾਂ ਦੇ ਭੈ ਦੂਰ ਕਰਨ ਵਾਲੇ ਦਾਤਾ ਜੀ, ਕਿਰਪਾ ਕਰੋ। ਸਾਧ ਸੰਗ ਜਮਦੂਤ ਨਾ ਭੇਟਨ, ਜਿਹੜੇ ਤੇਰੀ ਕਿਰਪਾ ਦੇ ਨਾਲ ਗੁਰੂ ਦੀ ਸੰਗਤ, ਸਾਧ ਸੰਗਤ ਦੇ ਵਿੱਚ ਜਾਂਦੇ ਨੇ ਨਾ, ਉਹਨਾਂ ਨੂੰ ਫਿਰ ਜਮਦੂਤ ਨਹੀਂ ਭੇਟਦੇ, ਭਾਵ ਮੌਤ ਦਾ ਡਰ ਮੁੱਕ ਜਾਂਦਾ। ਜੀਵਨ ਰੂਪ ਅਨੂਪ ਦਇਆਲਾ, ਰਵਨ ਗੁਣਾ ਕਟੀਏ ਜਮ ਜਾਲਾ। ਜੀਵਨ ਰੂਪ ਭਾਵ ਕਿ ਜੀਵਨ ਦੇਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਹੀ ਜ਼ਿੰਦਗੀ ਦੇ ਸੋਮੇ ਹੋ, ਜ਼ਿੰਦਗੀ ਦੇ ਦਾਤੇ ਹੋ, ਜੀਵਨ ਦੇਣ ਵਾਲੇ ਹੋ, ਅਨੂਪ ਹੋ, ਤੁਹਾਡੀ ਸੋਭਾ ਨਹੀਂ ਕੀਤੀ ਜਾ ਸਕਦੀ, ਦਇਆ ਕਰਨ ਵਾਲੇ। ਰਵਣ ਗੁਣਾਂ ਦਾ ਭਾਵ ਹੈ ਜੇ ਤੇਰਿਆਂ ਗੁਣਾਂ ਨੂੰ ਰਵੀਏ, ਤੇਰਿਆਂ ਗੁਣਾਂ ਨੂੰ ਗਾਈਏ ਤੇ ਜਮਾਂ ਦਾ ਜਾਲ, ਮੋਹ ਦੀ ਫਾਸੀ ਜਿਹੜੀ ਹੈ, ਜਮਾਂ ਦੀ ਫਾਹੀ, ਮੌਤ ਦਾ ਡਰ ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ, ਕੱਟਿਆ ਜਾਂਦਾ। ਅੰਮ੍ਰਿਤ ਨਾਮ ਰਸਨ ਨਿਤ ਜਾਪੈ, ਰੋਗ ਰੂਪ ਮਾਇਆ ਨਾ ਵਿਆਪੈ। ਕਿ ਜਿਨ੍ਹਾਂ ਦੀ ਰਸਨਾ ਅਕਾਲ ਪੁਰਖ ਵਾਹਿਗੁਰੂ ਜੀ ਉਹ ਤੇਰੇ ਨਾਮ ਨੂੰ ਜਪਦੀ ਹੈ, ਜਿਨ੍ਹਾਂ ਦੀ ਰਸਨਾ ਨਾਮ ਦੇ ਅੰਦਰ ਜੁੜਦੀ ਹੈ ਨਿਤ ਇਸ ਨਾਮ ਦੇ ਨਾਲ, ਰੋਗ ਰੂਪ ਮਾਇਆ, ਕਿਉਂਕਿ ਸਾਰਿਆਂ ਰੋਗਾਂ ਦੀ ਜੜ, ਸਾਰਿਆਂ ਰੋਗਾਂ ਦਾ ਵੱਡਾ ਰੋਗ ਸਾਹਿਬ ਨੇ ਮਾਇਆ ਰੋਗ ਨੂੰ ਆਖਿਆ ਹੈ। ਫਿਰ ਨਾਮ ਜਪਣ ਵਾਲਿਆਂ ਨੂੰ ਇਹ ਮਾਇਆ ਦਾ ਰੋਗ ਨਹੀਂ ਵਿਆਪਦਾ ਜੀ। ਜਪ ਗੋਬਿੰਦ ਸੰਗੀ ਸਭ ਤਾਰੇ, ਪੋਹਤ ਨਾਹੀ ਪੰਚ ਬਟਵਾਰੇ। ਜਪ ਗੋਬਿੰਦ, ਅਕਾਲ ਪੁਰਖ ਦਾ ਨਾਮ ਜਪਣ ਵਾਲਿਆਂ ਨੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆਪ ਤਾਂ ਤਰਦੇ ਹੀ ਨੇ, ਸੰਗੀ ਉਹਨਾਂ ਦੀ ਸੰਗਤ ਕਰਨ ਵਾਲੇ ਸਾਰੇ ਵੀ ਜਿਹੜੇ ਹਨ ਜੀਵਨ ਸਫਲ ਕਰਕੇ ਭਵ ਸਾਗਰ ਤੋਂ ਪਾਰ ਹੁੰਦੇ ਨੇ, ਤੇ ਉਹਨਾਂ ਦੇ ਨਾਲ ਜਿਹੜੇ ਜੁੜਦੇ ਨੇ ਪੋਹਤ ਨਾਹੀ ਪੰਚ ਬਟਵਾਰੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਬਟਵਾਰੇ ਦਾ ਭਾਵ ਹੁੰਦਾ ਹੈ ਡਾਕੂ, ਲੁੱਟ ਲੈਣ ਵਾਲਾ। ਇਹ ਫਿਰ ਉਹਨਾਂ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਮਨ ਬਚ ਕਰਮ ਪ੍ਰਭ ਏਕ ਧਿਆਏ, ਸਰਬ ਫਲਾਂ ਸੋਈ ਜਨ ਪਾਈ। ਪਰ ਸਾਹਿਬ ਜੀ ਕਹਿੰਦੇ ਭਾਈ ਜਿਹੜਾ ਮਨ ਕਰਕੇ, ਬਚਨ ਕਰਕੇ, ਕਰਮਾਂ ਕਰਕੇ, ਭਾਵ ਅੰਦਰੋਂ ਬਾਹਰੋਂ ਇੱਕ ਹੋ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਧਿਆਉਂਦਾ ਹੈ, ਸਭ ਤਰ੍ਹਾਂ ਦੇ ਫਲ ਉਸ ਸੇਵਕ ਨੂੰ, ਉਸ ਜਨ, ਉਸ ਭਗਤ ਨੂੰ ਪ੍ਰਾਪਤ ਹੁੰਦੇ ਨੇ। ਧਾਰ ਅਨੁਗ੍ਰਹੁ ਆਪਣਾ ਪ੍ਰਭ ਕੀਨਾ, ਕੇਵਲ ਨਾਮ ਭਗਤ ਰਸ ਦੀਨਾ। ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਨ੍ਹਾਂ ਦੇ ਉੱਪਰ ਕਿਰਪਾ ਕਰਕੇ ਆਪਣਾ ਬਣਾ ਲਿਆ, ਅਨੁਗ੍ਰਹ ਦਾ ਅਰਥ ਹੁੰਦਾ ਹੈ ਜੀ ਕਿਰਪਾ ਕਰਨੀ। ਜਿਨ੍ਹਾਂ ਉੱਤੇ ਪ੍ਰਭੂ ਨੇ ਕਿਰਪਾ ਕਰ ਦਿੱਤੀ, ਕੇਵਲ ਨਾਮ ਭਗਤ ਰਸ ਦੀਨਾ, ਉਹਨਾਂ ਨੂੰ ਕੇਵਲ ਆਪਣੀ ਭਗਤੀ ਦਾ, ਆਪਣੇ ਨਾਮ ਦਾ ਰਸ ਦਿੰਦਾ ਹੈ, ਤੇ ਇਸੇ ਰਸ ਦੇ ਵਿੱਚ ਮਗਨ ਰਹਿੰਦੇ ਨੇ। ਆਦ ਮੱਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ। ਉਹ ਆਦ ਵਿੱਚ ਭਾਵ ਸ਼ੁਰੂਆਤ ਤੋਂ ਲੈ ਕੇ ਜਦੋਂ ਕੁਝ ਵੀ ਨਹੀਂ ਸੀ ਉਦੋਂ ਵੀ ਸੀ, ਅੱਜ ਵੀ ਹੈ, ਅੰਤ ਸਮੇਂ ਹਰ ਸਮੇਂ ਦੇ ਵਿੱਚ ਜਿਹੜਾ ਹੈ ਉਹ ਆਪ ਹੀ ਰਹਿਣ ਵਾਲਾ ਹੈ, ਹੋਣ ਵਾਲਾ ਹੈ। ਤੇ ਨਾਨਕ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਭਾਈ ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਇਸ ਕਰਕੇ ਉੱਪਰ ਜਿੰਨੀਆਂ ਬੇਨਤੀਆਂ ਸ਼ਬਦ ਵਿੱਚ ਕੀਤੀਆਂ ਨੇ ਉਸੇ ਦੇ ਅੱਗੇ ਕੀਤੀਆਂ, ਜਿਹੜਾ ਇੱਕ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਹੈ, ਉਸ ਤੋਂ ਬਿਨਾਂ ਦੂਜਾ ਕੋਈ ਨਹੀਂ। ਤੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ ਭਾਈ ਇਸੇ ਤਰ੍ਹਾਂ ਤੁਸੀਂ ਬੇਨਤੀ ਕਰਿਆ ਕਰੋ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।